25-30 ਲੱਖ ਦੇ ਕਰੀਬ ਬਾਰਡਰ ਕ੍ਰਾਸ ਕਰਕੇ ਮਿਲਦੀ ਹੈ। ਜਿਹੜਾ ਖਰੀਦਦਾ, ਉਹ ਹਵਾਲਾ ਟ੍ਰਾਂਜੈਕਸ਼ਨ ਦੇ ਥਰੂ ਦੁਬਈ ਬੈਠਾ ਪੈਸਾ ਪਾਕਿਸਤਾਨ 15 ਲੱਖ ਤੋਂ 10 ਲੱਖ ਤੋਂ ਜ਼ਿਆਦਾ ਕਿਲੋ ਦਾ ਨਹੀਂ ਭੇਜਦਾ। ਨਹੀਂ ਤੇ ਵੈਰੀਫਾਈ ਕਰ ਲੈਣ ਰਾਅ ਦੇ ਥਰੂ।
ਹਵਾਲਾ ਤੇ ਡਰੱਗਸ ਦੋਨੋਂ ਇੱਕ ਦੂਜੇ ਨਾਲ ਲਿੰਕਡ ਨੇ?
ਦੇਖੋ, ਵੱਡੀ ਪ੍ਰੋਬਲਮ ਇਹ ਆ ਗਈ ਕਿ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਨੈਕਸਸ ਬਣ ਗਿਆ। ਜਿਵੇਂ ਥੱਲੇ ਕਰਪਸ਼ਨ ਦਾ ਡਰੱਗਸ ਦੇ ਵਿੱਚ ਨੈਕਸਸ ਹੈ, political, police and smuggler, similarly international market ਦੇ ਵਿੱਚ ਗੈਂਗਸਟਰ, ਜਿਹਨੂੰ ਅਸੀਂ ਆਰਗੇਨਾਈਜ਼ਡ ਕ੍ਰਿਮੀਨਲ ਕਹਿੰਦੇ ਆ, ਔਰ ਸਮਗਲਰ ਔਰ ਜਿਹੜਾ ਟੈਰਰਿਸਟ ਆ ਜੰਮੂ ਕਸ਼ਮੀਰ ਦੇ ਵਿੱਚ ਆਪਰੇਟ ਕਰ ਰਿਹਾ, ਉਹਨਾਂ ਵਾਸਤੇ ਪੈਸੇ ਦੇਣ ਦੀ ਬਜਾਏ ਇੱਕ ਕਰੰਸੀ ਹੈਰੋਇਨ ਬਣ ਗਈ। ਠੀਕ ਹੈ, ਉਹਨੂੰ ਕਹਿਣਾ, ਦੇਖ, ਤੈਨੂੰ ਕਰੋੜ ਰੁਪਏ ਦੀ, 50 ਲੱਖ ਰੁਪਏ ਦੀ ਹੈਰੋਇਨ ਦੇਤੀ, ਤੈਨੂੰ 50 ਲੱਖ ਦੀ ਕਰੰਸੀ ਦੇਣ ਦੀ ਜ਼ਰੂਰਤ ਨਹੀਂ। ਤੈਨੂੰ ਮੈਂ 10 ਵੈਪਨ ਸਪਲਾਈ ਕੀਤੇ ਨੇ, ਨਾਲ ਤੈਨੂੰ ਮੈਂ ਉਹਦੀ ਐਕਸਚੇਂਜ ਦੇ ਵਿੱਚ ਤੈਨੂੰ ਆ ਡਰੱਗਸ ਦੇ ਦਿੱਤੀਆਂ। It's a very good barter trade ਵੀ। ਸੋ ਜਿਹੜਾ ਪੌਕਸੋ ਦਾ ਐਕਟ ਆ ਗਵਰਨਮੈਂਟ ਆਫ ਇੰਡੀਆ ਦਾ, ਉਹਨੂੰ ਵੀ ਡਿਫਾਈਨ, ਰੀਡਿਫਾਈਨ ਕਰਨ ਦੀ ਜ਼ਰੂਰਤ ਆ ਕਿ ਅਸੀਂ ਜਿਹੜਾ ਟੈਰਰਿਸਟ, ਸਮਗਲਰ ਔਰ ਆਰਗੇਨਾਈਜ਼ਡ ਕ੍ਰਿਮੀਨਲ, ਜਿਹਨੂੰ ਅਸੀਂ ਨਵਾਂ ਨਾਂ ਦਿੱਤਾ ਹੈ ਗੈਂਗਸਟਰ, ਇਹਨਾਂ ਤਿੰਨਾਂ ਨੂੰ ਉਹਦੇ ਵਿੱਚ ਡਿਫਾਈਨ ਕਰਨਾ ਚਾਹੁੰਦਾ। ਜਦੋਂ ਸਮਗਲਿੰਗ ਇੰਟਰਨੈਸ਼ਨਲ ਲੈਵਲ ਤੇ ਹੁੰਦੀ ਹੈ, ਮੇਰੀ ਮੱਧ ਪ੍ਰਦੇਸ਼ 'ਚ ਅਫੀਮ ਬਣੀ, ਮੇਰੀ ਬਿਹਾਰ 'ਚ ਬਣੀ, ਠੀਕ ਹੈ, ਲੋਕਲ ਬਣੀ, ਉਹ ਆ ਕੇ ਆ ਗਈ, ਉਹਨੂੰ ਮੈਂ ਪੌਕਸੋ 'ਚ ਨਹੀਂ ਕਵਰ ਕਰਦਾ, ਉਹਨੂੰ ਐਨਡੀਪੀਐਸ ਐਕਟ 'ਚ ਕਵਰ ਕਰੂੰਗਾ। ਬਸ ਜਦੋਂ ਨਾਲ ਵੈਪਨ ਸਮਗਲਿੰਗ ਹੋ ਰਹੀ ਹੈ ਡਰੋਨਸ ਦੇ ਥਰੂ, ਫਿਰ ਟੈਰਰਿਸਟ ਯੂਜ਼ ਕਰ ਰਿਹਾ ਇਸ ਨੂੰ ਬਾਰਟਰ ਟ੍ਰੇਡ ਦੇ ਤੌਰ ਤੇ, ਅਲਟੀਮੇਟਲੀ ਉਹ ਆਉਣੀ ਤੇ ਮੇਰੇ ਕੰਜ਼ਿਊਮਰ ਕੋਲ ਆ। ਉਦੋਂ ਉਹ ਚਾਹੇ ਉਹ ਸਮਗਲਰ ਡਰੱਗ ਦਾ ਆ, ਚਾਹੇ ਮਿਲੀਟੈਂਟ ਆ, ਟੈਰਰਿਸਟ ਆ, ਜਾਂ ਫਿਰ ਆਰਗੇਨਾਈਜ਼ਡ ਕ੍ਰਿਮੀਨਲ ਆ, he should be defined as a terrorist under POCSO the act ਆ ਜਿਹੜਾ।
ਵੈਪਨਸ ਦੀ ਸਮਗਲਿੰਗ ਕਿੱਦਾਂ ਹੁੰਦੀ?
ਡਰੋਨਸ ਦੇ ਥਰੂ ਜਾਂ ਪੋਰਸ ਬਾਰਡਰ ਦੇ ਥਰੂ।
ਆ ਕਿੱਧਰ ਰਹੇ?
ਸਾਡਾ ਪੰਜਾਬ ਬਾਰਡਰ ਵੀ ਇਨਵੋਲਵਡ ਆ, ਪੁੰਛ, ਸੌਰੀ, ਜਿਹੜਾ ਪਾਕਿਸਤਾਨ ਦੇ ਨਾਲ ਜੰਮੂ ਕਸ਼ਮੀਰ ਦਾ ਬਾਰਡਰ ਆ, ਉਹਦੇ ਤੇ ਵੀ ਇਨਵੋਲਵ ਆ। ਤੁਸੀਂ J&K police ਕੋ ਪੁੱਛ ਲਓ, ਪੰਜਾਬ ਪੁਲਿਸ ਕੋ ਪੁੱਛ ਲਓ, ਡਰੋਨਸ ਯੂਜ਼ ਹੋ ਰਹੇ ਨੇ। ਜਿਵੇਂ ਹੈਰੋਇਨ ਆਉਂਦੀ ਆ, ਉਂਝ ਹੀ ਡਰੋਨਸ ਦੀਆਂ ਖੇਪ ਆਉਂਦੀਆਂ।
ਅੱਜ ਵੀ ਵੈਪਨਸ ਉਸੇ ਤਰੀਕੇ ਨਾਲ?
100%. It's not deniable. I have seen it, lived with it, dealt with it. I can't deny it.
ਤੁਸੀਂ ਇਨਵੈਸਟੀਗੇਸ਼ਨਸ ਬਹੁਤ ਕੀਤੀਆਂ ਨੇ, ਕਿਹੋ ਜਿਹੇ ਕਿਹੋ ਜਿਹੇ ਵੈਪਨਸ ਆਉਂਦੇ ਹੁੰਦੇ ਸੀ?
ਆਟੋਮੈਟਿਕਲ ਵੈਪਨ, ਬਾਕੀ ਜਿਹੜੇ ਆਰਡੀਨਰੀ, ਜਿਹੜੇ ਨਾਰਮਲ ਕ੍ਰਿਮੀਨਲ ਨੇ ਯੂਜ਼ ਕਰ ਰਹੇ ਨੇ, ਉਹ ਤੇ ਤੁਹਾਡੇ ਹਿੰਦੁਸਤਾਨ 'ਚ ਹੀ, ਯੂਪੀ 'ਚ ਬਣ ਰਹੇ ਨੇ, ਮੱਧ ਪ੍ਰਦੇਸ਼ 'ਚ ਬਣ ਰਹੇ ਨੇ, ਆਉਂਦੇ ਨੇ।
ਆਉਂਦੇ ਨੇ।
ਲੇਕਿਨ ਜਿਹੜੇ ਸਫਿਸਟੀਕੇਟਡ ਆਟੋਮੈਟਿਕ ਵੈਪਨ ਨੇ, ਪਹਿਲੋਂ ਅਫਗਾਨਿਸਤਾਨ ਦੇ ਥਰੂ ਆਉਂਦੇ ਸੀ, ਹੁਣ ਤੇ ਚਾਈਨਾ ਸਪਲਾਈ ਕਰ ਰਿਹਾ।
ਚਾਈਨਾ ਸਪਲਾਈ ਕਰ?
ਬਿਲਕੁਲ, ਚਾਈਨਾ। ਸਾਡੀ ਲੜਾਈ ਪਾਕਿਸਤਾਨ ਦੇ ਨਾਲ ਨਹੀਂ ਰਹਿ ਗਈ।
ਸਾਡੀ ਲੜਾਈ ਇਸ ਵੇਲੇ ਚਾਈਨਾ ਦੇ ਨਾਲ ਆ। ਸਾਡੀ government of Punjab the internal security agencies ਨੂੰ ਚਾਈਨਾ ਦੇ ਹਿਸਾਬ ਨਾਲ ਪ੍ਰਿਪੇਅਰ ਕਰਨਾ ਚਾਹੀਦਾ, ਨਾ ਕਿ ਪਾਕਿਸਤਾਨ ਦੇ ਹਿਸਾਬ ਨਾਲ। ਪਾਕਿਸਤਾਨ ਤੇ ਇੱਕ ਮਰਿਆ ਸੱਪ ਆ, ਸਾਡੇ ਗਲ ਪਿਆ। ਉਹਨੂੰ ਤਾਕਤ ਦੇ ਰਿਹਾ ਹੈ China, financially, weapon wise, drugs wise, ਕਿਉਂਕਿ ਅਫਗਾਨਿਸਤਾਨ ਚ ਆ ਕੇ ਬੈਠ ਗਿਆ। ਅਮਰੀਕਾ ਦੇ ਨਿਕਲਣ ਤੋਂ ਬਾਅਦ ਚੀਨ ਉੱਥੇ ਬੈਠ ਗਿਆ। ਅਫਗਾਨਿਸਤਾਨ ਠੀਕ ਹੈ, ਤਾਲਿਬਾਨ ਗਵਰਨਮੈਂਟ ਸਾਡੇ ਨਾਲ ਹੈ, ਇੰਡੀਆ ਦੇ ਨਾਲ ਹੈ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਸਾਡੀਆਂ 600, 700 AD ਤੋਂ ਲੈ ਕੇ ਸਾਡੀਆਂ ਜੀਨਸ ਤੇ ਸੇਮ ਨੇ ਨਾਰਥ ਇੰਡੀਆ ਦੇ ਤੇ ਉਹਨਾਂ ਦੀਆਂ।
ਇੰਡੀਆ ਦੇ ਨਾਲ।
ਉਹ ਠੀਕ ਹੈ, 700 AD ਚ ਆ ਕੇ ਕਨਵਰਸ਼ਨ ਹੋ ਕੇ ਇਸਲਾਮ ਚ ਕਨਵਰਟ ਹੋ ਗਏ, ਨੋ ਪ੍ਰੋਬਲਮ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਸਾਡੇ ਕੋਲ ਇੱਥੇ 17% ਪਾਪੂਲੇਸ਼ਨ ਇਸਲਾਮਿਕ ਫੋਲਡ ਦੀ ਬੈਠੀ ਹੈ, ਨੋ ਪ੍ਰੋਬਲਮ। ਸਾਡੇ ਅੱਛੇ ਰੈਜ਼ੀਡੈਂਟ ਨੇ ਉਹਨਾਂ ਦੇ ਵਿੱਚ, ਸਾਨੂੰ ਕੋਈ ਆਬਜੈਕਸ਼ਨ ਨਹੀਂ। ਪਰ ਸਾਨੂੰ ਪ੍ਰੋਬਲਮ ਚਾਈਨਾ ਦੀ ਆ, ਚਾਈਨਾ ਦੀ ਆ, ਚਾਈਨਾ ਦੀ।
ਅਫਗਾਨਿਸਤਾਨ
ਇਸ ਆਪਰੇਸ਼ਨ ਸਿੰਦੂਰ ਦੀ ਲੜਾਈ 'ਚ ਦੇਖਿਆ ਨਹੀਂ? What is Pakistan? ਉਹਦੇ ਕੋਲੋਂ ਤੇ ਦਾਤਣ ਕਰਨ ਲਈ ਪੈਸੇ ਨਹੀਂ ਹੈਗੇ। ਠੀਕ ਹੈ, ਟੁੱਥਬਰਸ਼ ਖਰੀਦਣ ਲਈ ਪੈਸੇ ਨਹੀਂ ਹੈਗੇ, ਤੇ ਉਹਦੇ ਕੋਲੋਂ ਇਹ ਡਰੋਨਸ ਕਿੱਥੋਂ ਆ ਗਏ? ਗੰਜੀ ਨੇ ਨਹਾਉਣਾ ਕੀ ਤੇ ਵਾਹੁਣਾ ਕੀ? ਪੈਸਾ ਚਾਈਨਾ ਦਾ ਲੱਗ ਰਿਹਾ। ਚਾਈਨਾ ਸਾਨੂੰ ਸਾਡੀ ਧੌਣ ਤੇ ਗੋਡਾ ਰੱਖਣਾ ਚਾਹੁੰਦਾ। ਪੰਜਾਬ ਸਭ ਤੋਂ ਮੋਹਰੇ ਬੈਠਾ ਹੈ। ਉਹਨੇ ਕਰਾਚੀ ਤੋਂ ਲੈ ਕੇ ਉੱਪਰ ਤੱਕ ਜਿਹੜੀ ਰੋਡ ਬਣਾਈ ਹੈ, ਉਹਨੇ ਕਾਹਦੇ ਲਈ ਵਰਤਣੀ ਹੈ? ਸਾਡੀ ਧੌਣ ਤੇ ਗੋਡਾ ਰੱਖਣ ਲਈ। Government of Punjab, Government of Haryana, Gujarat, Rajasthan and J&K, we must have at one mechanism. ਜਿਹੜਾ 50 ਕਿਲੋਮੀਟਰ ਦਾ ਬਾਰਡਰ ਹੈ, BSF ਦੇ ਐਕਸਟੈਂਡ ਕੀਤਾ, ਉਹਨੂੰ ਕੀ ਕਰਤਾ? ਕਾਗਜ਼ਾਂ 'ਚ ਐਕਸਟੈਂਡ ਕਰਤਾ। ਕੋਈ ਸ਼ਰਮ ਤੇ ਕਰ ਲਓ, ਅਸੀਂ ਬਾਰਡਰ ਤੇ ਬੈਠੇ ਹਾਂ ਬਾਈ। ਮੈਂ ਇੰਟਰਨਲ ਸਿਕਿਉਰਿਟੀ 'ਚ ਕੰਮ ਕੀਤਾ, ਮੈਨੂੰ ਕੋਈ ਪੁੱਛੇ, there should be one Government of India's DG rank officer of a senior level, ਜਿਹੜਾ ਇਹ 50 ਕਿਲੋਮੀਟਰ ਦੇ ਪੂਰੇ ਦਾਇਰੇ ਦੇ ਨਾਲ ਵੱਖਰੀਆਂ ਵੱਖਰੀਆਂ ਸਟੇਟ ਵਾਸਤੇ ਸਿਰਫ ਕੋਆਰਡੀਨੇਸ਼ਨ ਮੈਕੈਨਿਜ਼ਮ 'ਚ ਲਿਆਂਦਾ ਜਾਏ, ਜਿਹੜਾ ਚਾਈਨਾ ਨੂੰ ਇਸ ਵਾਰ ਨੂੰ ਲੜਾਈ ਲੜਨ ਵਾਸਤੇ ਖਰਚਾ ਕਰੇ ਗਵਰਨਮੈਂਟ ਆਫ ਇੰਡੀਆ। ਪਰ ਸਟੇਟ ਗਵਰਨਮੈਂਟ ਕੋਲ ਪੈਸਾ ਨਹੀਂ ਹੈਗਾ ਖਰਚਣ ਲਈ ਸਾਡੀ ਕੋਲ। ਗਵਰਨਮੈਂਟ ਆਫ ਇੰਡੀਆ ਨੂੰ 2000, 1500 ਕਰੋੜ ਰੁਪਇਆ ਖਰਚੇ, ਸਾਡੇ ਬਾਰਡਰ ਨੂੰ ਪੋਰੋਸਿਟੀ ਤੋਂ ਬਚਾਏ। ਆਪੇ ਡਰੱਗਸ ਵੀ ਖਤਮ ਹੋਣਗੀਆਂ।
ਕਈ ਲੋਕ ਪਾਕਿਸਤਾਨ ਨਾਲ ਪਿਆਰ ਵੀ ਬੜਾ ਜਤਾਉਂਦੇ ਆ, ਅੱਜ ਵੀ ਜਤਾਉਂਦੇ ਆ।
ਕੁੰਵਰ ਜੀ, ਮੈਂ ਪੰਜਾਬ ਵਾਲਾ, ਇੱਧਰ ਪੰਜਾਬ 'ਚ ਬੈਠਾ ਤੇ ਵੈਸਟ ਪੰਜਾਬ 'ਚ ਬੈਠਾ, 1947 ਤੱਕ ਸਾਡੀਆਂ ਜੈਨੇਟਿਕ ਜੀਨਸ ਸਾਂਝੀਆਂ ਨੇ। ਜਦੋਂ ਇਸਲਾਮ ਨੇ ਇੱਥੇ ਆਉਣਾ ਵੀ ਸ਼ੁਰੂ ਕੀਤਾ ਆ 700, 800 AD onwards, ਸਾਡਾ ਜਿਹੜਾ GNA profile ਹੈ, DNA profile ਹੈ, ਜਦੋਂ ਚੈੱਕ ਕਰੋਗੇ ਤੇ ਮੇਰੀਆਂ DNA south India ਨਾਲ ਘੱਟ ਮਿਲਦੀ ਹੈ, ਉਹਨਾਂ ਨਾਲ ਜ਼ਿਆਦਾ ਮਿਲਦੀ ਹੈ।
ਜ਼ਿਆਦਾ।
ਕਲਚਰਲੀ, ਲੈਂਗੁਏਜ ਵਾਈਜ਼ ਸਾਡੀ ਅਫਿਨਿਟੀ ਹੈ। ਅਸੀਂ ਵੀ ਜਦੋਂ ਤੁਸੀਂ ਸਾਊਥ ਹਾਲ ਚਲੇ ਜਾਓ ਯੂਕੇ 'ਚ, 8 ਘੰਟੇ ਦੀ ਫਲਾਈਟ ਹੈ, ਉੱਥੇ ਚਲੇ ਜਾਓ, ਉੱਥੇ ਪਾਕਿਸਤਾਨ ਵਾਲਾ ਪੰਜਾਬੀ ਵੀ ਉਂਝ ਹੀ ਬੈਠਾ ਹੈ, ਹਿੰਦੁਸਤਾਨ ਵਾਲਾ ਪੰਜਾਬੀ ਵੀ ਉਂਝ ਹੀ ਬੈਠਾ ਹੈ, ਸਾਰੇ ਇਕੱਠੇ ਬੈਠੇ ਨੇ। ਉਹ ਪਾਕਿਸਤਾਨ ਦੀ ਵੰਡ ਤੋਂ, 47 ਦੀ ਹੋਂਦ ਆਉਣ ਤੋਂ ਪਹਿਲਾਂ ਜੇ ਕਿਸੇ ਟਾਊਨ ਇਹੋ ਜਿਹਾ ਹੁਣ ਤੱਕ ਬਣਦਾ ਤੇ ਉਹ ਸਾਊਥ ਹਾਲ ਵਰਗਾ ਹੁੰਦਾ। ਸਾਡੀ ਕੋਈ ਦੁਸ਼ਮਣੀ ਨਹੀਂ ਹੈ ਪਾਕਿਸਤਾਨ ਨਾਲ, ਜਾਂ ਖਾਸ ਕਰਕੇ ਪਾਕਿਸਤਾਨੀਆਂ ਜਿਹੜੀ ਆਮ ਆਵਾਮ ਹੈ, ਉਹਨਾਂ ਚੋਂ ਤੇ ਵਿਚਾਰੇ ਉਹੀ ਰਗੜਾ ਖਾ ਰਹੇ ਨੇ। ਇਮਰਾਨ ਖਾਨ ਨੂੰ ਫੜ ਕੇ ਅੰਦਰ ਦੇ ਦਿਓ, ਕਿਸੇ ਨੂੰ ਫਾਂਸੀ ਦੇ ਦਿਓ, ਭੁੱਟੋ ਮਰਵਾਤਾ, ਬੇਨਜ਼ੀਰ ਮਰਵਾਤੀ। ਉਹਨਾਂ ਦੀ ਪਬਲਿਕ ਵਿਚਾਰੀ ਤੇ ਇੰਜ ਆ ਜਿਵੇਂ ਅਸੀਂ ਕਹਿੰਦੇ ਆ ਨਾ ਬਾਂਦਰਾਂ ਨੂੰ ਫੜ ਕੇ ਖਿੱਚੀ ਜਾਂਦੀ ਹੈ। ਉਹਨਾਂ ਦੇ ਆਸਿਮ ਮੁਨੀਰ ਦੇਖੋ, ਸਭ ਤੋਂ ਵੱਡਾ ਅੱਤਵਾਦੀ ਤੇ ਆਸਿਮ ਮੁਨੀਰ ਹੈ ਉਹਨਾਂ ਦਾ ਚੀਫ, ਜਿਹਨੂੰ ਹੁਣ ਕੀ ਉਹ ਮਾਰਸ਼ਲ ਬਣਾ ਦਿੱਤਾ ਉਹਨਾਂ ਨੇ। ਠੀਕ ਹੈ, ਸਾਨੂੰ ਇਹਨਾਂ ਨੂੰ ਭੁੱਲ ਜਾਣਾ ਚਾਹੀਦਾ। ਸ਼ਹਿਬਾਜ਼ ਸ਼ਰੀਫ ਕੋਲ ਤੇ ਕੱਖ ਨਹੀਂ ਹੈ, ਉਹਨਾਂ ਦੇ ਕਿਸੇ ਪਾਰਲੀਮੈਂਟ ਦੇ ਕੁਛ ਨਹੀਂ ਹੈ, ਜਾਂ ਫੌਜ ਕੋਲ ਆ ਜਾਂ ISI ਕੋਲ ਹੈ। ਹੁਣ ਤੇ ਸ਼ੁਕਰ ਆ ਫੌਜ ਦਾ ਥੋੜ੍ਹਾ ਦਬਦਬਾ ਘਟੂਗਾ, ਕਿਉਂਕਿ ਉਹਨਾਂ ਨੇ ਵੀ ਦੇਖਿਆ ਕਿ ਫੌਜ ਦਾ ਜ਼ੋਰ ਨਹੀਂ ਰਹਿ ਗਿਆ, ਹੁਣ ਤੇ ਏਅਰ ਕਮਾਂਡ ਚਾਹੀਦੀ ਹੈ, ਏਅਰ ਫੋਰਸ ਉਹਨਾਂ ਦੀ ਡੋਮੀਨੇਟ ਕਰਨੀ ਚਾਹੀਦੀ ਹੈ, ਸਾਡੀ ਵੀ ਕਰਨੀ ਚਾਹੀਦੀ ਹੈ। ਆਪੇ ਆਸਿਮ ਮੁਨੀਰ ਦਾ ਦਰਜਾ ਘਟਣਾ ਚਾਹੀਦਾ, ਇਹਨੂੰ ਥੋੜ੍ਹਾ ਜਿਹਾ ਨੀਵਾਂ ਦਿਖਾਉਣਾ ਚਾਹੀਦਾ ਵੀ ਤੂੰ 17-18 ਕਰੋੜ, ਕਿੰਨੀ 20 ਕਰੋੜ ਪਾਪੂਲੇਸ਼ਨ ਹੈ ਉਸ ਕੰਟਰੀ ਦੀ, ਤੁਸੀਂ ਫੌਜ ਨੇ, ਪਾਕਿਸਤਾਨੀ ਫੌਜ ਨੇ ਵਿਚਾਰਿਆਂ ਨੂੰ ਸਿਵਲ ਸੁਸਾਇਟੀ ਦਾ ਭੱਠਾ ਬਿਠਾ ਕੇ ਰੱਖਿਆ। ਉਹਨਾਂ ਨੂੰ ਇੰਜ ਸਮਝਦੇ ਨੇ ਉਹ ਥਰਡ ਰੇਟ। ਮੈਂ ਆਰਮੀ ਚੀਫ ਹਾਂ, ਮੈਂ ਸਟੇਟਮੈਂਟਸ ਦੇ ਰਿਹਾ ਜਿਹੜਾ ਵਾਟਰ ਕ੍ਰਾਈਸਿਸ ਹੋਇਆ ਕ੍ਰੀਏਟ ਅਬੇਅੰਸ ਕਰਨ ਵਾਸਤੇ, ਹੋਲਡ ਕਰਨ ਵਾਸਤੇ, ਇੰਡਸ ਦੀ ਟ੍ਰੀਟੀ ਵਾਸਤੇ। Who is Asim Munir to talk about it? ਮੇਰਾ ਆਰਮੀ ਚੀਫ ਗੱਲ ਕਰਦਾ ਇੰਜ? ਨਹੀਂ ਕਰਦਾ। ਕਾਰਨ ਕਿਉਂਕਿ ਸਾਡੇ ਡੈਮੋਕ੍ਰੇਸੀ ਹੈ, ਉੱਥੇ ਅੱਤਵਾਦ ਗਵਰਨਮੈਂਟ, ਅੱਤਵਾਦੀ ਕੰਟਰੋਲ ਕਰ ਰਿਹਾ ਆਸਿਮ ਮੁਨੀਰ। ਉਹ ਤੇ ਡਰੱਗਸ ਭੇਜੂਗਾ, ਉਹਨੇ ਤੇ ਬੜੀ ਕਲੀਅਰਲੀ ਕਿਹਾ। ਪਰ ਸਾਡੀ ਇੰਟਰਨਲ ਸਿਕਿਉਰਿਟੀ ਨੂੰ ਇਹ ਦੇਖਣ ਦੀ ਜ਼ਰੂਰਤ ਹੈ ਪੰਜਾਬ ਵਾਲਿਆਂ ਨੂੰ ਤੇ ਪੰਜਾਬੀਆਂ ਨੂੰ, ਚਾਹੇ ਉਹ ਅਸੀਂ ਪੱਗਧਾਰੀ ਹਾਂ, ਚਾਹੇ ਸਿੱਖ।